ਆਏ ਸੀਗੇ ਔਡਾ ਉੱਤਮ ਸ਼ਾਈਨ ਵਾਲੇ ਬਾਈ ਹਰਾਂ ਕੋਲੇ, ਤੇ ਇਹ ਬਾਈ ਹਰੇ ਨਾ ਜੀ ਮੰਨ ਲਓ ਵੀ ਘਰੇ ਤਿਆਰ ਕਰਦੇ ਆ ਪ੍ਰੋਡਕਟ ਸਾਰੇ, ਤੇਲ ਜਾਂ ਜੋ ਵੀ ਮਸਾਲੇ। ਬਾਕੀ ਆਪਾਂ ਬਾਈ ਜੀ ਨਾਲ ਗੱਲ ਕਰਦੇ ਆਂ। ਦੱਸਿਓ ਬਾਈ ਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣੇ ਕੋਲੇ ਪਹਿਲਾਂ ਆ ਜਾਂਦਾ ਕੋਕੋਨਟ ਆਇਲ ਕੋਲਡ ਪ੍ਰੈਸ, ਜਿਹੜਾ ਮੰਨ ਲਓ ਆਪਾਂ ਕੋਕੋਨਟ ਰਹਿੰਦਾ, ਇਹ ਬਿਨਾਂ ਸਲਫਰ ਤੋਂ ਕੋਕੋਨਟ ਆਉਂਦਾ ਹੈ।
ਠੀਕ ਹੈ ਜੀ।
ਸਿੱਧਾ ਆਪਣੇ ਕੋਲੇ ਕਰਨਾਟਕਾ ਤੋਂ ਇਹ ਮਾਲ ਆਪਣਾ ਆਉਂਦਾ ਆਪਣੇ ਕੋਲੇ।
ਠੀਕ ਹੈ ਜੀ।
ਤੇ ਕੋਲਡ ਪ੍ਰੈਸ ਆਪਾਂ ਲੱਕੜ ਦੀ ਘਾਣੀ ਦੇ ਵਿੱਚ ਆਇਲ ਕੱਢਦੇ ਆ, ਜਿਹਦੇ ਵਿੱਚ ਆ ਗਿਆ ਆਪਣੇ ਕੋਲੇ ਕੋਕੋਨਟ ਆਇਲ ਆ ਗਿਆ ਜੀ।
ਠੀਕ
ਫਿਰ ਆਪਣੇ ਕੋਲ ਆ ਜਾਂਦਾ ਜੀ ਤਿਲ ਦਾ ਤੇਲ, ਇਹਦੇ ਵਿੱਚ ਆਪਣੇ ਕੋਲੇ ਸੌ, ਦੋ ਸੌ ਤੇ ਪੰਜ ਸੌ ਗ੍ਰਾਮ ਦੀ ਪੈਕਿੰਗ ਤੇ ਲੀਟਰ ਦੀ।
ਜੀ।
ਫਿਰ ਨਾਰੀਅਲ ਦਾ ਇੱਕ ਲੀਟਰ ਚ ਆ ਗਿਆ। ਫਿਰ ਪੀਲੀ ਸਰੋਂ ਆ ਗਿਆ ਜੀ, ਬਲੈਕ ਮਸਟਰਡ ਆ ਜਾਂਦਾ ਜੀ, ਕਾਲੀ ਸਰੋਂ ਦਾ ਤੇ ਪੀਲੀ ਸਰੋਂ ਦਾ ਵੀ ਆ ਗਿਆ।
ਜੀ।
ਫਿਰ ਆ ਜਾਂਦਾ ਬਦਾਮ ਦਾ ਸੌ ਐਮ ਐਲ, ਤੀਹ ਐਮ ਐਲ ਗਿਲਾਸ ਬੋਤਲ 'ਚ ਤੇ ਪਲਾਸਟਿਕ ਬੋਤਲ 'ਚ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਪਣਾ ਬਲੈਕ ਮਸਟਰਡ ਸਿੰਪਲ ਪੈਕਿੰਗ 'ਚ ਵੀ ਰਹਿੰਦਾ, ਪੰਜ ਲੀਟਰ, ਦੋ ਲੀਟਰ ਤੇ ਲੀਟਰ 'ਚ।
ਠੀਕ ਹੈ ਜੀ।
ਠੀਕ ਹੈ ਜੀ, ਇਹ ਤਾਂ ਆਪਣੇ ਆਇਲ ਰਹਿੰਦੇ ਆ ਜੀ।
ਆਇਲ ਤੇ ਇੱਧਰ ਮਸਾਲੇ ਆ ਗਏ ਜੀ ਆਪਣੇ ਕੋਲੇ।
ਹਾਂ, ਇਹ ਆਪਣੇ ਕੋਲੇ ਆ ਜਾਂਦੇ ਮਸਾਲੇ, ਜਿਵੇਂ ਆਪਣੇ ਕੋਲੇ ਮਿਰਚ ਆ ਜਾਂਦੀ ਹੈ ਮੀਡੀਅਮ, ਯਾਨੀ ਕਿ ਜਿਹੜੇ ਕੋਈ ਘੱਟ ਤਿੱਖਾ ਖਾਂਦੇ ਨੇ।
ਹਾਂਜੀ।
ਤੇ ਉਸ ਤੋਂ ਬਾਅਦ ਜਿਵੇਂ ਬਾਈ ਜੀ ਤਿੱਖੀ, ਜੇ ਤਿੱਖੀ ਖਾਣੀ ਤਿੱਖੀ।
ਹਾਂਜੀ।
ਇਹ ਸਾਰੇ ਆਪਾਂ ਮਸਾਲੇ ਨੇ, ਇਹ ਕੁਟਾਈ 'ਚ ਰਹਿੰਦੇ ਆ ਬਾਈ ਜੀ।
ਠੀਕ ਹੈ ਜੀ।
ਤੇ ਜਿਹੜੇ ਜਿਵੇਂ ਹੁਣ ਮੰਨ ਲਓ ਆਪਾਂ ਪੁਰਾਣੇ ਤਰੀਕੇ ਨਾਲ ਆਪਾਂ ਮਸਾਲੇ ਤਿਆਰ ਕਰਦੇ ਹਾਂ, ਜਿਵੇਂ ਆਪਣੇ ਪ- ਪਹਿਲਾਂ ਆਪਣੇ ਦਾਦੇ ਤਿਆਰ ਕਰਦੇ ਸੀਗੇ ਜਾਂ ਨਾਨੇ ਤਿਆਰ ਕਰਦੇ ਸੀਗੇ, ਜਿਵੇਂ ਆਹ ਨੈਚੁਰਲ ਸਟੋਨ ਦੇ ਨਾਲ ਤੇ ਕੁਟਾਈ ਦੇ ਨਾਲ ਆਪਣੇ ਮਸਾਲੇ ਤਿਆਰ ਹੁੰਦੇ ਆ ਸਾਰੇ ਇਹ।
ਹਾਂਜੀ। ਠੀਕ ਹੈ ਜੀ।
ਤੇ ਜਿਹਦੇ ਵਿੱਚ ਆਪਣੇ ਹਲਦੀ, ਮਿਰਚ, ਧਨੀਆ ਪਾਊਡਰ, ਗਰਮ ਮਸਾਲਾ। ਤੇ ਇਸ ਤੋਂ ਇਲਾਵਾ ਜੀ ਆਪਣੇ ਕੋਲ ਆ ਜਾਂਦਾ ਸ਼ੂਗਰ ਫ੍ਰੀ ਆਟਾ,
ਠੀਕ ਹੈ ਜੀ।
ਜਿਹਦੇ ਵਿੱਚ ਆਪਣਾ ਮਲਟੀਗ੍ਰੇਨ ਆਟਾ ਆ ਗਿਆ ਜੀ, ਬੇਸਣ ਆ ਗਿਆ ਤੇ ਸੇਂਧਾ ਨਮਕ ਆ ਗਿਆ, ਇੱਕ ਲੱਸੀ ਨਮਕ ਆ ਗਿਆ।
ਠੀਕ ਹੈ ਜੀ। ਇਹ ਸ਼ੂਗਰ ਫ੍ਰੀ ਫਿਰ ਵੀ ਇਹ ਮਰੀਜ਼ਾਂ ਵਾਸਤੇ ਹੀ, ਜਿਹੜੇ ਕੋਈ ਅਲਰਜੀ ਵਾਸਤੇ ਕਿ?
ਅਹ ਅੰਬ ਦਾ ਵੀ ਖਾ ਸਕਦਾ ਰੂਟੀਨ ਚ ਜੀ, ਜਿਵੇਂ ਅੱਜ ਕੱਲ ਹੁਣ ਜ਼ਿਆਦਾ ਵੀ ਟ੍ਰੈਂਡ ਚੱਲ ਰਿਹਾ, ਸ਼ੌਂਕ ਤੌਰ ਤੇ ਖਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਚ ਕਣਕ ਨਹੀਂ ਐਡ ਹੁੰਦੀ, ਕਣਕ ਤੋਂ ਇਲਾਵਾ ਹੁੰਦਾ ਇਹ।
ਹਾਂਜੀ।
ਜਿਨ੍ਹਾਂ ਨੂੰ ਕਈ ਵਾਰੀ ਮੰਨ ਲਓ ਸ਼ੂਗਰ ਦੀ ਦਿੱਕਤ ਆ, ਉਹ ਤਾਂ ਉਹ ਤਾਂ ਖਾ ਹੀ ਸਕਦੇ ਨਾ, ਅੰਬ ਦਾ ਵੀ ਖਾ ਸਕਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਸ਼ੂਗਰ ਫਰੀ ਰਹਿੰਦਾ ਜੀ।
ਠੀਕ ਹੈ ਜੀ।
ਇਹਦੇ ਆਟੇ ਦੀ ਕੁਆਲਿਟੀ ਬਹੁਤ ਅੱਛੀ ਹੈ। ਤੇ ਆਪਣੇ ਕੋਲੇ ਬੇਸਣ ਤੇ ਸੇਂਧਾ ਨਮਕ ਵੀ ਆ ਜਾਂਦਾ ਜੀ। ਇਹ ਆਪਣੇ ਮਸਾਲੇ ਰਹਿੰਦੇ ਆ ਜੀ।
ਠੀਕ ਹੈ ਜੀ।
ਤੇ ਇਹ ਆਪਣੀ ਜਿੰਨੀ ਪੈਕਿੰਗ ਹੈ ਦੋ ਸੌ ਗ੍ਰਾਮ, ਪੰਜ ਸੌ ਗ੍ਰਾਮ ਚ ਅਵੇਲੇਬਲ ਰਹਿੰਦੀ ਹੈ। ਤੇ ਧਨੀਆ ਪਾਊਡਰ ਦਾ ਉਹ ਰਹਿੰਦਾ ਜੀ।
ਠੀਕ ਹੈ ਜੀ।
ਜਿਹੜਾ ਆਪਣਾ ਇਹ ਸਮਾਨ ਤੁਸੀਂ ਕਾਲਿਆਂ ਵਾਲੀ ਮੰਡੀ ਤੋਂ ਲੈਣਾ ਹੋਵੇ, ਐਨ ਐਚ ਮਾਰਟ, ਜਿਹੜਾ ਕਿ ਨਵਾਂ ਥਾਣਾ ਹੈ, ਨਵੇਂ ਥਾਣੇ ਦੇ ਰੋਡ ਦੇ ਉੱਤੇ, ਜਿਹੜਾ ਕਿ ਆਪਣਾ ਰਿਲਾਇੰਸ ਮਾਰਟ ਤੋਂ ਅਗਲੇ ਪਾਸੇ ਐਨ ਐਚ ਮਾਰਟ ਜਿਮ ਦੇ ਨਾਲ, ਜਿਮ ਦੇ ਨਾਲ ਹੈਗਾ।
ਹਾਂ। ਠੀਕ ਹੈ ਜੀ।
ਉੱਥੋਂ ਤੁਸੀਂ ਆਪਣੇ ਆਇਲ ਤੇ ਮਸਾਲੇ ਪਰਚੇਜ ਕਰ ਸਕਦੇ ਹੋ। ਉੱਥੇ ਬਾਈ ਨਵਦੀਪ ਸਿੰਘ ਬਹਿੰਦੇ ਆ ਤੇ ਤੁਸੀਂ ਉਹਨਾਂ ਨਾਲ ਉੱਥੇ ਸਟੋਰ 'ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ।
ਕਾਲਾਂ ਵਾਲੀ ਮੰਡੀ।
ਹਾਂ, ਕਾਲਿਆਂ ਵਾਲੀ ਮੰਡੀ, ਇਹ ਆਪਣਾ ਉੱਥੇ ਮਿਲਦਾ ਜੀ।
ਠੀਕ ਹੈ ਜੀ।
ਬਾਕੀ ਹੋਰ ਵੀ ਕਈ ਜਗ੍ਹਾ ਤੇ ਸਟੋਰ ਨੇ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇ ਕਿਸੇ ਹੋਰ ਏਰੀਏ ਚੋਂ ਤਾਂ ਸਾਡੇ ਸਾਡੇ ਤੇ ਸਾਡੇ ਨਾਲ ਤੁਸੀਂ ਸੰਪਰਕ ਕਰਕੇ ਸਾਡੇ ਸਟੋਰ ਪਤਾ ਕਰ ਸਕਦੇ ਹੋ। ਜੇ ਕਿਸੇ ਨੇ ਹੋਰ ਵੀ ਸਟੋਰ ਤੇ ਆਪਣਾ ਮਾਲ ਮੰਗਾਉਣਾ ਹੋਵੇ ਤਾਂ ਉਹਦੇ ਵਾਸਤੇ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ।
ਬਾਕੀ ਬਾਈ ਹਰਿਆਂ ਦਾ ਨੰਬਰ ਅਸੀਂ ਸਕਰੀਨ ਤੇ ਚੱਲ ਰਹੇ ਜੀ, ਤੇ ਤੁਸੀਂ ਬਾਈ ਹਰਿਆਂ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।
ਧੰਨਵਾਦ ਜੀ।